ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਸੀਹਾ ਤੇ ਪੁੰਨਿਆਂ ਦੋ ਮਤਰੀਆਂ ਪੈਣਾ ਦੀ ਕਹਾਣੀ ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ ਕਿਸਾਨ ਦੀ ਪਤਨੀ ਤੇ ਲੜਕੀ ਤਿੰਨੇ ਜਣੇ ਰਹਿੰਦੇ ਸਨ ਉਸ ਦੀ ਬੇਟੀ ਦਾ ਨਾਂ ਪੁੰਨਿਆ ਸੀ ਪੁੰਨਿਆ ਚੰਨ ਦੀ ਤਰ੍ਹਾਂ ਸੋਹਣੀ ਸੀ ਤੇ ਬਹੁਤ ਹੀ ਖੂਬਸੂਰਤ ਕਿਸਾਨ ਤੇ ਕਿਸਾਨ ਦੀ ਪਤਨੀ ਉਸ ਬੇਟੀ ਨੂੰ ਜਨਮ ਦੇ ਕੇ ਬਹੁਤ ਖੁਸ਼ ਸਨ ਕਿਸਾਨ ਖੇਤੀਬਾੜੀ ਕਰਦਾ ਸੀ ਤੇ ਖੇਤੀਬਾੜੀ ਤੋਂ ਜੋ ਵੀ ਪੈਸਾ ਮਿਲਦਾ ਸੀ ਉਸ ਨਾਲ ਆਪਣੇ ਘਰ ਦਾ ਗੁਜ਼ਾਰਾ ਬੜੇ ਸੋਹਣੇ ਢੰਗ ਨਾਲ ਕਰਦਾ ਸੀ ਉਹਨਾਂ ਦਾ ਸਮਾਂ ਬਤੀਤ ਵਧੀਆ ਹੋ ਰਿਹਾ ਸੀ ਪਰ ਕਹਿੰਦੇ ਆ ਜਦੋਂ ਸਭ ਕੁਝ ਸਹੀ ਚੱਲਦਾ ਹੋਵੇ ਤਾਂ ਕੁਝ ਨਾ ਕੁਝ ਇਹੋ ਜਿਹਾ ਹੋ ਜਾਂਦਾ ਹੈ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ ਇਹੀ ਕਿਸਾਨ ਦੇ ਨਾਲ ਹੋਇਆ ਕਿਸਾਨ ਦੀ ਪਤਨੀ ਬਿਮਾਰ ਹੋ ਗਈ ਤੇ ਉਹਨੇ ਐਵੇਂ ਮੰਝਾ ਪੜਿਆ ਕਿ ਉਹ ਉੱਠ ਨਾ ਸਕੇ ਕਿਸਾਨ ਦੀ ਲੜਕੀ 6-7 ਮਹੀਨਿਆਂ ਦੀ ਹੋ ਚੁੱਕੀ ਸੀ ਪਰ ਕਿਸਾਨ ਦੀ ਪਤਨੀ ਦੀ ਬਿਮਾਰੀ ਜੋ ਜਾ ਹੀ ਨਹੀਂ ਰਹੀ ਸੀ ਕਿਸਾਨ ਬੜਾ ਹੀ ਦੁਖੀ ਰਹਿਣ ਲੱਗਾ ਉਹਨੇ ਆਪਣੀ ਪਤਨੀ ਦੇ ਇਲਾਜ ਦੀ ਕੋਈ ਕਸਰ ਨਾ ਛੱਡੀ ਹਰ ਪ੍ਰਕਾਰ ਦੀ ਦਵਾਈ ਖਵਾਈ ਉਸ ਸਮੇਂ ਲੋਕ ਦੇਸੀ ਇਲਾਜ ਹੀ ਕਰਦੇ ਸੀ ਬਹੁਤ ਇਲਾਜ ਕਰਾਉਣ ਤੋਂ ਬਾਅਦ ਵੀ ਉਸਦੀ ਪਤਨੀ ਬਚੀ ਨਹੀਂ ਤੇ ਉਹ ਕਾਲ ਚਲਾਣਾ ਕਰ ਗਈ। ਕਿਸਾਨ ਉੱਤੇ ਦੁੱਖਾਂ ਦਾ ਭਾਰ ਟੁੱਟ ਪਿਆ। ਹੁਣ ਕਿਸਾਨ ਬਹੁਤ ਦੁਖੀ ਰਹਿਣ ਲੱਗਾ ਉਹ ਵਿਚਾਰਾ ਆਪਣੀ ਲੜਕੀ ਨੂੰ ਪਾਲੇ ਕਿ ਪੇਟ ਭਰਨ ਲਈ ਬਾਹਰ ਕੰਮ ਕਰੇ। ਜਿਸ ਨਾਲ ਘਰ ਦਾ ਖਰਚਾ ਚੱਲੇ। ਜੇ ਕਿਸਾਨ ਖੇਤਾਂ 'ਚ ਜਾਂਦਾ ਤਾਂ ਪਿੱਛੇ ਪੁੰਨਿਆਂ ਦਾ ਖਿਆਲ ਪਾਣ ਰੱਖਦਾ ਤੇ ਜੇ ਉਹ ਪੁੰਨਿਆਂ ਦਾ ਖਿਆਲ ਰੱਖਦਾ ਤਾਂ ਖੇਤਾਂ ਵਿੱਚ ਕੰਮ ਕਰਨ ਕੌਣ ਜਾਂਦਾ? ਕਿਸਾਨ ਬੜੀ ਦਚੁੱਤੀ ਵਿੱਚ ਫਸ ਗਿਆ ਤੇ ਕਿਸਾਨ ਦੇ ਰਿਸ਼ਤੇਦਾਰਾਂ ਤੇ ਆਂਡੀਆਂ ਗਵੰਡੀਆਂ ਨੇ ਕਿਹਾ ਤੈਨੂੰ ਦੂਜਾ ਵਿਆਹ ਕਰ ਲੈਣਾ ਚਾਹੀਦਾ ਕਿਉਂਕਿ ਤੇਰੀ ਲੜਕੀ ਬਹੁਤ ਛੋਟੀ ਹੈ ਉਸ ਨੂੰ ਮਾਂ ਦੀ ਜ਼ਰੂਰਤ ਹੈ ਤੇ ਤੂੰ ਮਾਂ ਦੀ ਤਰ੍ਹਾਂ ਦੇਖਭਾਲ ਨਹੀਂ ਕਰ ਸਕਦਾ ਕਿਉਂਕਿ ਉਹ ਲੜਕੀ ਆਉਣ ਦੇ ਲਈ ਮਾਂ ਜ਼ਰੂਰੀ ਹੈ ਪਹਿਲਾਂ ਤਾਂ ਉਹ ਬਹੁਤ ਸਮਾਂ ਟਾਲਦਾ ਰਿਹਾ ਤੇ ਉਹ ਆਪਣੀ ਲੜਕੀ ਦੀ ਮਤਰੇਈ ਮਾਂ ਨਹੀਂ ਲਿਆਊਗਾ ਪਰ ਜਦੋਂ ਉਹਨੂੰ ਆਪਣੀ ਬੇਟੀ ਨੂੰ ਪਾਲਣ ਪੋਸ਼ਣ ਵਿੱਚ ਮੁਸ਼ਕਲ ਮਹਿਸੂਸ ਹੋਣ ਲੱਗੀ ਤਾਂ ਉਹਨੇ ਦੂਜਾ ਵਿਆਹ ਕਰ ਲੈਣਾ ਹੀ ਜ਼ਰੂਰੀ ਸਮਝਿਆ ਕਿਸਾਨ ਦੇ ਰਿਸ਼ਤੇਦਾਰਾਂ ਨੇ ਇੱਕ ਲੜਕੀ ਵੇਖ ਕੇ ਉਸ ਦਾ ਵਿਆਹ ਕਰ ਦਿੱਤਾ ਤੇ ਕਿਸਾਨ ਦੀ ਜਿਹੜੀ ਪਤਨੀ ਆਈ ਉਸ ਦਾ ਨਾਮ ਰੂਪਾ ਸੀ ਉਸ ਦੀ ਉਮਰ ਤਾਂ ਕਿਸਾਨ ਨਾਲੋਂ ਘੱਟ ਸੀ ਪਰ ਉਹ ਗਰੀਬ ਪਰਿਵਾਰ ਵਿੱਚੋਂ ਆਈ ਸੀ ਇਸ ਲਈ ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦੀ ਸੀ ਪਰ ਕਹਿੰਦੇ ਆ ਨਾ ਮਤਰੇਈ ਤਾਂ ਮਤਰੇਈ ਹੁੰਦੀ ਹੈ ਹੁਣ ਉਸਦੇ ਆਪਣਾ ਵੀ ਬੱਚਾ ਆਉਣ ਵਾਲਾ ਹੋ ਗਿਆ 9 ਮਹੀਨੇ ਬਾਅਦ ਰੂਪਾ ਨੇ ਇੱਕ ਲੜਕੀ ਨੂੰ ਜਨਮ ਦਿੱਤਾ ਜੋ ਬਹੁਤ ਹੀ ਬਦਸੂਰਤ ਸੀ ਉਸਦਾ ਨਾਮ ਮਸਿਆ ਰੱਖਿਆ ਗਿਆ ਕਿਉਂਕਿ ਵੱਡੀ ਦਾ ਨਾਮ ਪੁੰਨਿਆ ਸੀ ਤਾਂ ਉਸਦਾ ਨਾਮ ਮਸਿਆ ਰੱਖ ਦਿੱਤਾ ਰੂਪਾ ਨੇ ਵੇਖਿਆ ਜਿਹੜੀ ਪੁੰਨਿਆ ਹੈ ਉਹ ਬਹੁਤ ਹੀ ਸੁੰਦਰ ਹੈ ਤੇ ਉਹਦੇ ਸੰਸਕਾਰ ਵੀ ਬਹੁਤ ਵਧੀਆ ਹੈ ਪਤਾ ਨਹੀਂ ਰੂਪਾ ਵਿੱਚ ਕੀ ਬਦਲਾਅ ਆਇਆ ਉਹ ਪੁੰਨਿਆ ਨੂੰ ਬਹੁਤ ਹੀ ਨਫ਼ਰਤ ਕਰਨ ਲੱਗੀ ਹੁਣ ਉਸ ਨੂੰ ਪੁੰਨਿਆ ਭੋਰਾ ਵੀ ਚੰਗੀ ਨਹੀਂ ਲੱਗਦੀ ਸੀ ਛੋਟੀ ਜਿਹੀ ਪੁੰਨਿਆ ਹੌਲੀ ਹੌਲੀ ਵੱਡੀ ਹੋਣ ਲੱਗੀ ਕਿਉਂਕਿ ਜੋ ਪੁੰਨਿਆਂ ਦੀ ਮਾਂ ਸੀ ਉਹ ਬਹੁਤ ਪੂਜਾ ਪਾਠ ਕਰਦੀ ਸੀ ਇਸ ਲਈ ਪੁੰਨਿਆ ਵਿੱਚ ਵੀ ਉਹ ਹੀ ਸਭ ਕੁਝ ਦਿਸਦਾ ਸੀ ਉਹਦੇ ਸੰਸਕਾਰ ਬਹੁਤ ਵਧੀਆ ਸੀ ਛੋਟੀ ਜੀ ਗੜਵੀ ਲੈ ਕੇ ਪਾਣੀ ਭਰ ਕੇ ਜਾਂਦੀ ਤੇ ਸ਼ਿਵਲਿੰਗ ਤੇ ਚੜਾਉਂਦੀ ਸੀ ਪਰ ਜਿਹੜੀ ਮਤਰੇਈ ਮਾਂ ਸੀ ਉਸ ਨੂੰ ਪੁੰਨਿਆ ਦਾ ਕੋਈ ਵੀ ਕੰਮ ਚੰਗਾ ਨਹੀਂ ਸੀ ਲੱਗਦਾ ਹੌਲੀ ਹੌਲੀ ਦੋਵੇਂ ਕੁੜੀਆਂ ਵੱਡੀਆਂ ਹੋਣ ਲੱਗੀਆਂ ਹੁਣ ਮਤਰੇਈ ਮਾਂ ਫੇਰ ਦੁਬਾਰਾ ਮਾਂ ਬਨਣ ਵਾਲੀ ਹੋ ਗਈ ਤੇ ਇੱਕ ਪੁੱਤਰ ਨੂੰ ਜਨਮ ਦਿੱਤਾ ਤੇ ਉਹਦੇ ਵਿੱਚ ਬਹੁਤ ਕਮੰਡ ਆ ਗਿਆ ਹੁਣ ਤਾਂ ਬਿਲਕੁਲ ਹੀ ਪੁੰਨਿਆ ਨੂੰ ਵੇਖ ਕੇ ਖੁਸ਼ ਨਹੀਂ ਸੀ ਉਹ ਆਪਣੇ ਬੱਚਿਆਂ ਵਿੱਚ ਹੀ ਖੁਸ਼ ਰਹਿੰਦੀ ਜਦੋਂ ਕਿਸਾਨ ਆਪਣੀ ਬੇਟੀ ਪੁੰਨਿਆ ਨੂੰ ਪਿਆਰ ਕਰਦਾ ਤਾਂ ਦੂਜੀ ਪਤਨੀ ਰੂਪਾ ਕਿਸਾਨ ਨਾਲ ਬਹੁਤ ਲੜਾਈ ਕਰਦੀ ਇਸ ਲਈ ਕਿਸਾਨ ਚੁੱਪ ਹੀ ਰਹਿੰਦਾ ਜੋ ਵੀ ਰੂਪਾ ਕਹਿੰਦੀ ਉਸ ਨੂੰ ਸੱਚ ਮੰਨ ਲੈਂਦਾ ਸੀ ਹੌਲੀ-ਹੌਲੀ ਸਮਾਂ ਲੰਘਦਾ ਗਿਆ ਦੋਵੇਂ ਲੜਕੀਆਂ ਜਵਾਨ ਹੋ ਗਈਆਂ ਜੋ ਪੁੰਨਿਆ ਸੀ ਉਹ ਤਾਂ ਬਹੁਤ ਹੀ ਰੱਬ ਨੂੰ ਮੰਨਣ ਵਾਲੀ ਪੂਜਾ ਪਾਠ ਭਗਤੀ ਕਰਨ ਵਾਲੀ ਸੁੰਦਰ ਤੇ ਸ਼ਸ਼ੀਲ ਸੀ ਤੇ ਉਸ ਦੇ ਉਲਟ ਮੱਸਿਆ ਆਪਣੇ ਨਾਮ ਦੀ ਤਰ੍ਹਾਂ ਗੂਰਪ ਤੇ ਸੁਭਾਅ ਦੀ ਬਹੁਤ ਹੀ ਚਰਾ ਆਰਤੀ ਤੇ ਭੈੜੀ ਸੀ ਪਰ ਕਹਿੰਦੇ ਆ ਨਾ ਮਾਂ ਲਈ ਕੀ ਸੁੰਦਰ ਤੇ ਕੀ ਬਦ ਸੂਰਤ ਉਸ ਨੂੰ ਆਪਣੀ ਉਲਾਦ ਹੀ ਚੰਗੀ ਲੱਗਦੀ ਹੈ ਜਿਹੜਾ ਲੜਕਾ ਸੀ ਉਹਦਾ ਨਾਮ ਮੋਹਨ ਸੀ ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦਾ ਸੀ ਉਹ ਨੂੰ ਆਪਣੀ ਮਤਰੀ ਹੀ ਪੈਣ ਨਹੀਂ ਸਮਝਦਾ ਸੀ ਪਰ ਮੱਸਿਆ ਤੇ ਉਹਦੀ ਮਾਂ ਪੁੰਨਿਆ ਨੂੰ ਬਹੁਤ ਹੀ ਮਾੜਾ ਸਮਝਦੀਆਂ ਸਨ ਹੁਣ ਦੋਵੇਂ ਲੜਕੀਆਂ ਵਿਆਹ ਤੇ ਜੋਗ ਹੋ ਗਈਆਂ ਸਨ ਜੋ ਪੁੰਨਿਆ ਸੀ ਉਹ ਆਂਡੀਆਂ ਗਵਾਂਡੀਆਂ ਸਭ ਦੀ ਬਹੁਤ ਚਹੇਤੀ ਸੀ ਸਾਰਿਆਂ ਦੀ ਮਦਦ ਕਰਦੀ ਸੀ ਕਿਸਾਨ ਨੇ ਕਿਹਾ ਪੁੰਨਿਆ ਦਾ ਵਿਆਹ ਕਰਨਾ ਚਾਹੁੰਦਾ ਹਾਂ ਤਾਂ ਕਿਸਾਨ ਦੀ ਪਤਨੀ ਨੇ ਕਿਹਾ ਲੜਕੀਆਂ ਦਾ ਵਿਆਹ ਤਾਂ ਬਾਅਦ ਚ ਕਰਾਂਗੇ ਪਹਿਲਾਂ ਪੁੱਤਰ ਦਾ ਵਿਆਹ ਕਰ ਲਈਏ ਘਰ ਵਿੱਚ ਨੂੰ ਲੈ ਜੇ ਕਿਉਂਕਿ ਲੜਕਾ ਵੀ ਜਵਾਨ ਸੀ ਤਾਂ ਉਹਨਾਂ ਨੇ ਘਰ ਵਿੱਚ ਆਪਣੇ بیٹے ਦੀ ਸ਼ਾਦੀ ਕੀਤੀ ਜਿਹੜੀ ਨੋ ਆਈ ਉਹ ਪੁੰਨਿਆ ਨਾਲ ਬਹੁਤ ਹੀ ਖੁਸ਼ ਰਹਿੰਦੀ ਸੀ ਪੁੰਨਿਆ ਵੀ ਆਪਣੀ ਭਾਬੀ ਦਾ ਪੂਰਾ ਖਿਆਲ ਰੱਖਦੀ ਉਸਦੇ ਕੰਮ ਵਿੱਚ ਹੱਥ ਵਟਾਉਂਦੀ ਹਰ ਤਰ੍ਹਾਂ ਦੀ ਮਦਦ ਕਰਦੀ ਇਸ ਦੇ ਉਲਟ ਮਸਿਆ ਆਪਣੀ ਭਾਬੀ ਦੇ ਕਿਸੇ ਵੀ ਕੰਮ ਵਿੱਚ ਹੱਥ ਨਹੀਂ ਵਟਾਉਂਦੀ ਸੀ ਤੇ ਉਲਟਾ ਭਾਬੀ ਤੇ ਰੋਹ ਚੜਦੀ ਸੀ ਭਾਬੀ ਤਾਂ ਪੁੰਨਿਆ ਵੱਲ ਜ਼ਿਆਦਾ ਲਗਾ ਪੁੰਨਿਆ ਵੱਲ ਜ਼ਿਆਦਾ ਹੋ ਗਿਆ ਤੇ ਮਸਿਆ ਨੂੰ ਘਟਕ ਪਸੰਦ ਕਰਨ ਲੱਗੀ ਤਾਂ ਜੋ ਮਾਂ ਬੇਟੀ ਨੂੰ ਇਹ ਬਹੁਤ ਹੀ ਬੁਰਾ ਲੱਗਦਾ ਸੀ ਇਹਦਾ ਕਰਕੇ ਪੁੰਨਿਆਂ ਨੂੰ ਹੋਰ ਵੀ ਤਾਨ ਨੇ ਸਹਿਣੇ ਪੈਂਦੇ ਸੀ ਹੁਣ ਕਿਸਾਨ ਨੇ ਦੋਵਾਂ ਲੜਕੀਆਂ ਵਿਆਹ ਦੇ ਯੋਗ ਹੋਣ ਕਰਕੇ ਕੋਈ ਵਧੀਆ ਜਆ ਵਰ ਵੇਖ ਕੇ ਇਹਨਾਂ ਦਾ ਵਿਆਹ ਕਰ ਦਿਨਾ ਹ ਇਸ ਬਾਰੇ ਸੋਚਣ ਲੱਗਾ ਪਰ ਮਤਰੀ ਮਾਂ ਬਿਲਕੁਲ ਵੀ ਨਹੀਂ ਚਾਹੁੰਦੀ ਸੀ ਕਿ ਪੁੰਨਿਆ ਕਿਸੇ ਵਧੀਆ ਘਰ ਜਾਵੇ ਉਹ ਕਿਸਾਨ ਨੂੰ ਕਹਿ ਲੱਗੀ ਜੇ ਪੁੰਨਿਆ ਵਾਸਤੇ ਵਧੀਆ ਘਰ ਵੇਖੋਗੇ ਤਾਂ ਦਾਜ ਦੇਹਜ ਕਿੱਥੋਂ ਲਿਆਵਾਂਗੇ ਸਾਡੇ ਦੋ ਲੜਕੀਆਂ ਅਸੀਂ ਇਹਨਾਂ ਨੂੰ ਕਿਵੇਂ ਕਰਾਂਗੇ ਇਸ ਤਰ੍ਹਾਂ ਕਰੋ ਪੁੰਨਿਆ ਵਾਸਤੇ ਕੋਈ ਸਧਾਰਨ ਜਿਹਾ ਘਰ ਵੇਖ ਲਓ ਉਹ ਗਰੀਬ ਘਰ ਜਾ ਕੇ ਵੀ ਨਭਾ ਲਊਗੀ ਸਾਨੂੰ ਜ਼ਿਆਦਾ ਖਰਚਾ ਵੀ ਨਹੀਂ ਕਰਨਾ ਪਵੇਗਾ ਕਿਸਾਨ ਨੇ ਆਪਣੀ ਘਰਵਾਲੀ ਦੀ ਗੱਲ ਮੰਨ ਲਈ ਤੇ ਇੱਕ ਦੂਜੇ ਪਿੰਡ ਵਿੱਚ ਇੱਕ ਗਰੀਬ ਘਰ ਦੇ ਲੜਕੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ ਜਦੋਂ ਰਿਸ਼ਤਾ ਪੱਕਾ ਕਰਕੇ ਕਿਸਾਨ ਘਰੇ ਆਇਆ ਤਾਂ ਉਹਨੇ ਆਪਣੀ ਪਤਨੀ ਨੂੰ ਦੱਸਿਆ ਕਿ ਉਸਨੇ ਪੁੰਨਿਆ ਦਾ ਰਿਸ਼ਤਾ ਤੈਅ ਕਰ ਦਿੱਤਾ ਹੈ ਸੁਣ ਕੇ ਰੂਪਾ ਬਹੁਤ ਖੁਸ਼ ਹੋਈ ਬੋਲੀ ਮੇਰੀ ਇੱਕ ਗੱਲ ਹੋਰ ਮੰਨ ਲਓ ਤੁਸੀਂ ਮੱਸੀਆ ਦਾ ਰਿਸ਼ਤਾ ਕਿਸੇ ਵਧੀਆ ਘਰ ਵਿੱਚ ਕਰ ਦਿਓ ਇਹ ਸੁਭਾਅ ਦੀ ਬਹੁਤ ਤੇਜ ਤੇ ਅੜੀਆ ਲਾ ਦੋਵੇਂ ਭੈਣਾਂ ਦਾ ਇੱਕ ਦਿਨ ਵਿਆਹ ਕਰ ਦਵਾਂਗੇ ਬਹੁਤ ਸਾਰੇ ਖਰਚੇ ਘਟ ਜਾਣਗੇ ਸਾਨੂੰ ਆਪਣੀ ਜੋ ਵੀ ਸਹੂਲਤ ਦੇ ਮੁਤਾਬਕ ਆਪਾਂ ਕਰ ਲਵਾਂਗੇ ਪਤਨੀ ਦੀ ਇਹ ਗੱਲ ਕਿਸਾਨ ਨੂੰ ਵਧੀਆ ਲੱਗੀ ਉਸਨੇ ਪੁੰਨਿਆ ਦਾ ਰਿਸ਼ਤਾ ਕੀਤਾ ਸੀ ਉਸੇ ਪਿੰਡ ਹੀ ਇੱਕ ਸੇਠ ਤੇ ਕਰ ਮੁੰਡੇ ਨਾਲ ਮਸਿਆ ਦਾ ਰਿਸ਼ਤਾ ਵੀ ਤੈਅ ਕਰ ਦਿੱਤਾ ਹੁਣ ਪੁੰਨਿਆ ਦੀ ਮਤਰੀ ਹੀ ਮਾਂ ਬਹੁਤ ਕੋਈ ਸੀ ਕਿ ਮੇਰੀ ਧੀ ਤਾਂ ਬੜੇ ਠਾਠ ਬਾੜ ਨਾ ਰਊ ਕਿਤੇ ਪੁੰਨਿਆ ਜੋ ਮਤਰੀ ਹੀ ਸੀ ਉਹ ਦੁੱਖ ਭੋਗੂ ਪਰ ਪੁੰਨਿਆ ਦੀ ਭਾਬੀ ਨੂੰ ਬੜਾਈ ਜੀਵ ਲਜਿਆ ਲੱਗਿਆ ਉਹਨੇ ਕਿਹਾ ਤੁਸੀਂ ਇਹ ਸਭ ਸਹੀ ਨਹੀਂ ਕੀਤਾ ਪਰ ਸੱਸ ਅੱਗੇ ਵਿਚਾਰੀ ਦੀ ਚੱਲਦੀ ਨਹੀਂ ਸੀ ਇਸ ਲਈ ਉਹ ਚੁੱਪ ਰਹੀ ਉਹ ਕੁਝ ਨਹੀਂ ਕਰ ਸਕਦੀ ਸੀ ਦੋਵਾਂ ਦੀ ਬਰਾਤ ਇੱਕ ਦਿਨ ਆਈ ਮੱਸਿਆ ਦੇ ਲਈ ਕਿਸਾਨ ਤੇ ਉਹਦੀ ਪਤਨੀ ਨੇ ਆਪਣੀ ਹیثیت ਤੋਂ ਵੱਧ ਕੇ ਦੇਹ ਦਿੱਤਾ ਤੇ ਵਿਚਾਰੇ ਪੁੰਨਿਆ ਨੂੰ ਬਿਨਾ ਦਾਜ ਦੇਹ ਤੇ ਕੁਝ ਵੀ ਨਾ ਦਿੱਤੇ ਆ ਵਿਦਾ ਕਰ ਦਿੱਤਾ ਪੁੰਨਿਆ ਨੇ ਆਪਣੇ ਟੰਗ ਵਿਵਹਾਰ ਨਾਲ ਸਹੁਰਿਆਂ ਦਾ ਦਿਲ ਜਿੱਤ ਲਿਆ ਉਹ ਗਰੀਬ ਜ਼ਰੂਰ ਸੀ ਉਹਨਾਂ ਨੇ ਦਿਲ ਤੋਂ ਪੁੰਨਿਆ ਨੂੰ ਅਪਣਾਇਆ ਹੋਇਆ ਸੀ ਪੁੰਨ ਪੁੰਨਿਆ ਵੱਡਿਆਂ ਦੀ ਇੱਜ਼ਤ ਕਰਦੀ ਸੱਸ ਸਹੁਰੇ ਦਾ ਪੂਰਾ ਧਿਆਨ ਕਰਦੀ ਤੇ ਆਪਣੇ ਘਰ ਵਾਲੇ ਦਾ ਵੀ ਪੂਰਾ ਖਿਆਲ ਰੱਖਦੀ ਘਰ ਦਾ ਸਾਰਾ ਕੰਮ ਕਰਦੀ ਉਹਦੇ ਘਰ ਵਿੱਚ ਸੁੱਖ ਸ਼ਾਂਤੀ ਤੇ ਦੋਵੇਂ ਸਮੇਂ ਪੂਜਾ ਪਾਠ ਕਰਦੀ ਗਰੀਬ ਹੋਣ ਕਰਕੇ ਥੋੜੇ ਜਿ ਨਾਲ ਵੀ ਗੁਜ਼ਾਰਾ ਕਰ ਲੈਂਦੀ ਉਧਰ ਮੱਸਿਆ ਜੋ ਸੇਠ ਦੇ ਘਰ ਵਿਆਹੀ ਸੀ ਉਹਦੇ ਤਾਂ ਠਾਠ ਹੀ ਵੱਖਰੇ ਸੀ ਉਹ ਘਰ ਵਿੱਚ ਨੌਕਰ ਚਾਕਰ ਲੱਗੇ ਹੋਏ ਸੀ ਪਰ ਫਿਰ ਵੀ ਉਹ ਪੁੰਨਿਆ ਤੋਂ ਜਲ ਮੱਚਦੀ ਸੀ ਇੱਕ ਦਿਨ ਉਸਨੇ ਮੱਸਿਆ ਨੇ ਆਪਣੇ ਘਰ ਵਿੱਚ ਕੀਰਤਨ ਰੱਖਿਆ ਸਾਰੇ ਪਿੰਡ ਵਿੱਚ ਸੱਦਾ ਦਿੱਤਾ ਪਰ ਪੁੰਨਿਆ ਨੂੰ ਉਹਨੇ ਨਹੀਂ ਬੁਲਾਇਆ ਪੁੰਨਿਆ ਦੀ ਗਵੰਡਨ ਜਦੋਂ ਕੀਰਤਨ ਵਿੱਚ ਜਾਣ ਲੱਗੀ ਤਾਂ ਉਹਨੇ ਕਿਹਾ ਪੁੰਨਿਆ ਤੇ ਭੈਣੇ ਤੁਸੀਂ ਵੀ ਚੱਲੋ ਤੁਹਾਡੀ ਭੈਣ ਦੇ ਘਰ ਕੀਰਤਨ ਹੈ ਪੁੰਨਿਆ ਨੇ ਕਿਹਾ ਮੇਰੀ ਭੈਣ ਨੇ ਮੈਨੂੰ ਸੱਦਾ ਨਹੀਂ ਦਿੱਤਾ ਬਿਨਾਂ ਦੱਸੇ ਸੱਦੇ ਕਿਵੇਂ ਜਾ ਸਕਦੀ ਹਾਂ ਗਵੰਡਨ ਨੇ ਕਿਹਾ ਭੈਣ ਕੀਰਤਨ ਵਿੱਚ ਸੱਦੇ ਦੀ ਲੋੜ ਨਹੀਂ ਹੁੰਦੀ ਜਿੰਨਾ ਆਪਾਂ ਭਜਨ ਕੀਰਤਨ ਵਿੱਚ ਜਾਂਦੇ ਹੁਣਾਂ ਹੀ ਜ਼ਿਆਦਾ ਪੁਨ ਮਿਲਦਾ ਹੈ ਅਗੋਂ ਪੁਨਿਆ ਹੋਈ ਧਾਰਮਿਕ ਵਿਚਾਰਾਂ ਵਾਲੀ ਉਹ ਗਵੰਡਨ ਦੀਆਂ ਗੱਲਾਂ ਸੁਣ ਕੇ ਤਿਆਰ ਹੋ ਗਈ ਤੇ ਆਪਣੀ ਕੈ ਭੈਣ ਦੇ ਘਰ ਪਹੁੰਚ ਗਈ ਜਦੋਂ ਭੈਣ ਦੇ ਘਰ ਪਹੁੰਚੀ ਤਾਂ ਭੈਣ ਉਸ ਨੂੰ ਵੇਖ ਕੇ ਬਹੁਤ ਹੀ ਬੁਰਾ ਭਲਾ ਕਹਿਣ ਲੱਗੀ ਮੈਂ ਤਾਂ ਤੈਨੂੰ ਬੁਲਾਇਆ ਹੀ ਹੋਈ ਨਹੀਂ ਫਿਰ ਤੂੰ ਕਿਉਂ ਆ ਗਈ ਪੁੰਨਿਆ ਨੇ ਕਿਹਾ ਮੈਂ ਤਾਂ ਪੂਜਾ ਪਾਠ ਕਰਕੇ ਤੇਰੇ ਘਰ ਆ ਗਈ ਮੱਸਿਆ ਨੇ ਕਿਹਾ ਜੇ ਤੂੰ ਆ ਹੀ ਗਈਆਂ ਤਾਂ ਚੁੱਪ ਕਰਕੇ ਇੱਕ ਕੋਨੇ ਵਿੱਚ ਬੈਠ ਜਾ ਕਿਸੇ ਨੂੰ ਕੁਝ ਨਹੀਂ ਕਹਿਣਾ ਉਹ ਵਿਚਾਰੀ ਚੁੱਪਚਾਪ ਇੱਕ ਪਾਸੇ ਬੈਠ ਗਈ ਪੁੰਨਿਆ ਧਾਰਮਿਕ ਵਿਚਾਰਾਂ ਵਾਲੀ ਸੀ ਜਦੋਂ ਭਜਨ ਬੰਦਗੀ ਹੋਈ ਤਾਂ ਉਹ ਮਗਨ ਹੋ ਗਈ ਜਦੋਂ ਕੀਰਤਨ ਖਤਮ ਹੋਇਆ ਤਾਂ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ ਪਰ ਮੱਸਿਆ ਨੇ ਪੁੰਨਿਆ ਨੂੰ ਪ੍ਰਸ਼ਾਦ ਨਾ ਦਿੱਤਾ ਤੋ ਉਸ ਦਾ ਬੜਾ ਹੀ અપਮਾਨ ਕੀਤਾ ਕਹਿਣ ਲੱਗੇ ਕਿੰਨੇ ਢੀਠ ਲੋਕ ਆ ਬਿਨਾ ਸੱਦੇ ਹੀ ਆ ਜਾਂਦੇ ਐ અપਮਾਨ ਦਾ ਘੁੱਟ ਪੀ ਕੇ ਪੁੰਨਿਆ ਆਪਣੇ ਘਰ ਆ ਗਈ ਪਰ ਅੱਜ ਉਸ ਨੂੰ ਆਪਣੀ ਛੋਟੀ ਭੈਣ ਮੱਸਿਆ ਦੀਆਂ ਗੱਲਾਂ ਸੂਲਾ ਤਰ੍ਹਾਂ ਚੁਪਦੀਆਂ ਸੀ ਉਹ ਘਰ ਆ ਕੇ ਬਹੁਤ ਰੋਈ ਤੇ ਘਰ ਵਾਲਿਆਂ ਨੂੰ ਰੋਟੀ ਖਵਾਈ ਤੇ ਵਿਚਾਰੀ ਮਣ ਹੀ ਮਣ ਵਿੱਚ ਬੜਾ ਦੁਖੀ ਹੋਈ ਉਹ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ ਅੱਜ ਮੇਰਾ ਮਨ ਬਹੁਤ ਹੀ ਉਦਾਸ ਹੈ ਮੈਂ ਪਿੱਕੇ ਜਾਣਾ ਚਾਹੁੰਦੀ ਹਾਂ ਤੁਸੀਂ ਬੱਚਿਆਂ ਨੂੰ ਵੇਖ ਲੈਣਾ ਮੈਂ ਇਸ ਵੇਲੇ ਜਲਦੀ ਆ ਜਾਉਂਗੀ ਅਖਨ ਉਸ ਨੇ ਆਪਣੇ ਸੱਸ ਸਹੁਰੇ ਤੇ ਪਤੀ ਤੋਂ ਆਕਿਆ ਲੈ ਕੇ ਪੇਕੇ ਘਰ ਤੋਰ ਪਈ ਜਿਹੜੀ ਪੁੰਨਿਆ ਦੀ ਭਾਬੀ ਸੀ ਉਹ ਬਹੁਤ ਹੀ ਉਸ ਦੀ ਮਦਦ ਕਰਦੀ ਸੀ ਤੇ ਪੁੰਨਿਆ ਜਦੋਂ ਵੀ ਦੁਖੀ ਹੁੰਦੀ ਆਪਣੀ ਭਾਬੀ ਕੋਲ ਜਾਂਦੀ ਤੇ ਉਸ ਦੀ ਭਾਬੀ ਉਸ ਦਾ ਪਹਿਮ ਪੂਰਾ ਸਹਿਯੋਗ ਦਿੰਦੀ ਸੀ ਹੁਣ ਪੁੰਨਿਆ ਵਿਚਾਰੀ ਪੈਦਲ ਹੀ ਆਪਣੇ ਪੇਕੇ ਆ ਕਰਨ ਤੁਰ ਪਈ ਤੁਰਦੀ ਤੁਰਦੀ ਜੰਗਲ ਦੇ ਰਸਤੇ ਜਾਂਦੀ ਪਈ ਸੀ ਫਿਰ ਉਹਨੇ ਵੇਖਿਆ ਇੱਕ ਔਰਤ ਬੈਠੀ ਹੋਈ ਸੀ ਉਹ ਬਹੁਤ ਹੀ ਬੁੱਢੀ ਸੀ ਉਹਦੇ ਚਿੱਟੇ ਵਾਲ ਸੀ ਉਹ ਬੁੱਢੀ ਔਰਤ ਨੂੰ ਕਹਿਣ ਲੱਗੀ ਧੀਏ ਮੈਂ ਬਹੁਤ ਲਾਚਾਰ ਆ ਮੇਰੇ ਵਾਲ ਖੁੱਲ ਗਏ ਇਹਨਾਂ ਨੂੰ ਬੰਨ ਦੇ ਮੈਨੂੰ ਇਹ ਇਹਨਾਂ ਨਾਲ ਬਹੁਤ ਗਰਮੀ ਲੱਗਦੀ ਏ ਉਹ ਧਾਰਮਿਕ ਵਿਚਾਰਾਂ ਵਾਲੀ ਸੀ ਉਹਨੇ ਕਿਹਾ ਪੁੱੁੰਨਿਆ ਨੂੰ ਉਸਵ ਮਾਤਾ ਤੇ ਦਇਆ ਆ ਗਈ ਉਹਨੇ ਬੁੱਢੀ ਮਾਈ ਦੇ ਵਾਲਾਂ ਤੇ ਤੇਲ ਲਾ ਕੇ ਚੰਗੀ ਤਰ੍ਹਾਂ ਸਿਰਵਾ ਦਿੱਤਾ ਮਾਂ ਕਹਿਣ ਲੱਗੀ ਮੇਰਾ ਜਿਹੜਾ ਤુલਸੀ ਦਾ ਚਬੂਤਰਾ ਹੈ ਉਹ ਵੀ ਬੜੀ ਗੰਦਗੀ ਆ ਉਸ ਨੂੰ ਵੀ ਸਾਫ਼ ਕਰ ਦੇ ਤਾਂ ਉਸਨੇ ਉਸ ਨੂੰ ਵੀ ਸਾਫ਼ ਕਰ ਦਿੱਤਾ ਫਿਰ ਉਸਨੇ ਕਿਹਾ ਹੁਣ ਮੈਨੂੰ ਮਾਂ ਅੱਗਿਆ ਦਵੋ ਮੈਂ ਮ ਆਪਣੇ ਪੇਕੇ ਘਰ ਜਾ ਰਹੀ ਆ ਬੁੱਢੀ ਮਾਈ ਤੋਂ ਅਸ਼ੀਰਵਾਦ ਲੈ ਕੇ ਉਹ ਖੁਸ਼ੀ-ਖੁਸ਼ੀ ਅੱਗੇ ਚਲੀ ਗਈ ਅੱਗੇ ਗਈ ਤਾਂ ਉਹਨੇ ਵੇਖਿਆ ਇੱਕ ਬੁੱਢਾ ਬਾਬਾ ਲੰਮੇ-ਲੰਮੇ ਵਾਲਾਂ ਵਾਲਾ ਬੜੇ ਹੀ ਵੇ ਢੰਗ ਜਿਹਾ ਰੂਪ ਕਰਕੇ ਬੈਠਾ ਹੋਇਆ ਸੀ ਉਹ ਕੁੰਨਿਆਂ ਨੂੰ ਵੇਖ ਕੇ ਕਹਿਣ ਲੱਗਾ ਧੀਏ ਤੂੰ ਮੈਨੂੰ ਧਾਰਮਿਕ ਵਿਚਾਰਾਂ ਵਾਲੀ ਲੱਗਦੀ ਏ ਕਿਉਂਕਿ ਰੱਬ ਪਰਖਦਾ ਸੀ ਉਸਨੂੰ ਉਹ ਬਾਬਾ ਬੋਲਿਆ ਬੇਟੀ ਮੈਂ ਬਹੁਤ ਹੀ ਪਿਆਸਾ ਮੈਨੂੰ ਬਹੁਤ ਪਿਆਸ ਲੱਗੀ ਏ ਮੈਨੂੰ ਪਾਣੀ ਚਾਹੀਦਾ ਹੈ ਬੋਲੀ ਬਾਬਾ ਮੈਂ ਹੁਣੇ ਪਾਣੀ ਲਿਆਈ ਉਸ ਬਾਬੇ ਨੇ ਪਾਣੀ ਪੀਤਾ ਤੇ ਕਿਹਾ ਮੇਰੇ ਪੈਰਾਂ ਤੇ ਕਿੰਨੇ ਜ਼ਖਮ ਹੋ ਗਏ ਆ ਮੱਖੀਆਂ ਫਿਰਦੀਆਂ ਏ ਮੈਂ ਬਹੁਤ ਬੁੱਢਾ ਇੰਨਾ ਜ਼ਖਮਾਂ ਦੇ ਕੋਲ ਕੋਈ ਕੱਪੜੇ ਨਾਲ ਸਾਫ਼ ਕਰ ਦੇ ਮੇਰੇ ਜ਼ਖਮਾਂ ਨੂੰ ਤੋ ਦੇ ਉਸ ਨੇ ਪਾਣੀ ਨਾਲ ਬਾਬੇ ਦੇ ਜ਼ਖਮ ਸਾਫ਼ ਕੀਤੇ ਤੇ ਆਪਣਾ ਹੀ ਕੱਪੜਾ ਪਾੜ ਕੇ ਪੱਟੀ ਬੰਨ੍ਹ ਦਿੱਤੀ ਤੇ ਖੁਸ਼ੀ ਨਾਲ ਆਸ਼ੀਰਵਾਦ ਲੈ ਕੇ ਅੱਗੇ ਗਈ ਚਲੀ ਅੱਗੇ ਇੱਕ ਮੰਦਰ ਉੱਥੇ ਇੱਕ ਬੁੱਢੀ ਔਰਤ ਬੈਠੀ ਤੇ ਕਹਿਣ ਲੱਗੀ ਬੇਟਾ ਮੈਂ ਬੜੀ ਬੁੱਢੀ ਆ ਮੰਦਰ ਦੀ ਮੇਰੇ ਤੋਂ ਸਫਾਈ ਨਹੀਂ ਹੁੰਦੀ ਜੇ ਤੂੰ ਚਾਵੇਂ ਤਾਂ ਇਸ ਨੂੰ ਸਾਫ਼ ਕਰ ਦੇ ਤਾਂ ਪੁੰਨਿਆ ਨੇ ਉਸ ਬੁੱਢੀ ਮਾਂ ਦੇ ਕਹਿਣ ਤੇ ਮੰਦਰ ਦੀ ਸਾਫ਼ ਸਫਾਈ ਕਰ ਦਿੱਤੀ ਤੇ ਉਸ ਮਾਂ ਦੇ ਪੈਰ ਹੱਥ ਕੋਟ ਦਿੱਤੇ ਤੇ ਅੱਗੇ ਚਲੀ ਗਈ ਉਹਦੇ ਪਿੱਛੇ ਪਿੰਡ ਜਾਣ ਲਈ ਗੰਗਾ ਨਦੀ ਪੈਂਦੀ ਸੀ ਗੰਗਾ ਨਦੀ ਦੇ ਬਾਹਰ ਇੱਕ ਮਾਈ ਹੋਰ ਮਿਲ ਗਈ ਮਾਈ ਨੇ ਕਿਹਾ ਧੀਏ ਮੇਰੇ ਸਿਰ ਵਿੱਚ ਬਹੁਤ ਹੀ ਜੂਆਂ ਪਈਆਂ ਨੇ ਮੇਰੇ ਤੋਂ ਸਾਫ਼ ਸਫਾਈ ਨਹੀਂ ਹੁੰਦੀ ਤਾਂ ਉਹ ਪੁੰਨਿਆ ਨੇ ਉਸ ਦੀ ਸਾਫ ਸਫਾਈ ਕਰਕੇ ਤੇ ਗੰਗਾ ਦੀ ਘਾਟ ਤੇ ਆਸ-ਪਾਸ ਵੀ ਜੋ ਗੰਦਗੀ ਸੀ ਸਾਫ ਕਰ ਦਿੱਤੀ ਤਾਂ ਉਹਨੇ ਮਾਈ ਨੇ ਪੁੱਛਿਆ ਬੇਟਾ ਤੂੰ ਕਿੱਥੇ ਜਾ ਰਹੀ ਹੈਂ ਤਾਂ ਉਹਨੇ ਸਾਰੀ ਗੱਲ ਦੱਸੀ ਕਿ ਮੈਂ ਆਪਣੀ ਭਾਬੀ ਨੂੰ ਮਿਲਣ ਜਾ ਰਹੀ ਹੈ ਉਸਨੇ ਉਸ ਨੂੰ 베ੜੀ ਦਿੱਤੀ ਤੇ ਕਿਹਾ ਤੂੰ 베ੜੀ ਤੇ ਚਲੀ ਜਾਓ ਆਪਦੀ ਭਾਬੀ ਕੋਲ ਆ ਕੇ ਹੀ ਉਹਨੇ ਅੱਜ ਭਾਬੀ ਨੂੰ ਕੋਈ ਵੀ ਮੱਸਿਆ ਦੀ ਗੱਲ ਨਾ ਦੱਸੀ ਜੋ ਜੋਨ ਦੇ ਘਰ ਉਸਦੀ ਬੇਅਬਦੀ ਹੋਈ ਸੀ ਉਹਨੇ ਉਹ ਸਭ ਕਿਸੇ ਨੂੰ ਨਾ ਦੱਸੀ ਭਾਬੀ ਨੂੰ ਮਿਲੀ ਭਤੀਜੇ ਭਤੀਜੀਆਂ ਨੂੰ ਮਿਲੀ ਤੇ ਆਪਣੇ ਬਾਪ ਤੇ ਆਪਣੀ ਮਤਰੇਈ ਮਾਂ ਨੂੰ ਮਿਲੀ ਮਤਰੇਈ ਮਾਂ ਨੂੰ ਵੇਖ ਕੇ ਗੁੱਸਾ ਚੜ ਗਿਆ ਤੇ ਤਾਨੇ ਸੁਣਾਉਣ ਲੱਗੀ ਪਤੀ ਦੇ ਘਰ ਵੀ ਤੇ ਨਿਭਦੀ ਨਹੀਂ ਜਦੋਂ ਵੇਖੋ ਮੂੰਹ ਚੁੱਕ ਕੇ ਤੋਰ ਆਉਂਦੀ ਆ ਭਾਬੀ ਬੋਲੀ ਕੋਈ ਗੱਲ ਨਹੀਂ ਮਾਂ ਦੀ ਮਾਂ ਜੀ ਬੇਟੀਆਂ ਤਾਂ ਆਪਣੇ ਪੇਕਿਆਂ ਤੇ ਹੀ ਆਉਂਦੀਆਂ ਨੇ ਆਪਣੇ ਕੋਲ ਹੀ ਆਊਗੀ ਉਹ ਭਾਬੀ ਦੇ ਨਾਲ ਰਲ ਕੇ ਸਾਰਾ ਕੰਮ ਕੀਤਾ ਤੇ ਭਾਬੀ ਤੇ ਖੁਸ਼ੀ ਖੁਸ਼ੀ ਹੁੰਦਾ ਹਾਲ ਚਾਲ ਪੁੱਛਿਆ ਤੇ ਦੋਨੇ ਖੁਸ਼ ਹੋ ਗਈਆਂ ਅਗਲੇ ਦਿਨ ਉਹ ਬੋਲੀ ਮੈਂ ਰਾਤ ਰਹਿ ਲਈ ਆ ਭਾਬੀ ਹੁਣ ਮੈਨੂੰ ਆਗਿਆ ਦੋ ਮੈਂ ਆਪਣੇ ਸਹੁਰਿਆਂ ਤੇ ਜਾਨੀ ਆ ਤਾਂ ਉਸ ਨੂੰ ਉਹਨੇ ਕਿਹਾ ਮੈਨੂੰ ਤੁਹਾਨੂੰ ਵੇਖ ਕੇ ਬਹੁਤ ਵਧੀਆ ਲੱਗਿਆ ਕੋਈ ਗੱਲ ਵੀ ਨਾ ਦੱਸੀ ਜਾਣ ਲੱਗਿਆ ਉਹਨੇ ਭਾਬੀ ਨੇ ਕਿਆ ਖਾਲੀ ਹੱਥ ਘਰੋਂ ਨਹੀਂ ਜਾਈਦਾ ਉਹਨੂੰ ਇੱਕ ਸਾੜੀ ਦਿੱਤੀ ਫਿਰ ਉਹ ਆਪਣੇ ਘਰ ਨੂੰ ਚੱਲ ਪਈ ਤੇ ਜਾਂਦੇ ਆ ਉਸ ਨੂੰ ਉਹ ਗੰਗਾ ਤੇ ਪਹੁੰਚੀ ਤਾਂ ਗੰਗਾ ਮਾਈ ਨੇ ਕਿਹਾ ਧੀਏ ਤੂੰ ਉਹ ਜੋ ਕੱਲ ਮੇਰੀ ਸੇਵਾ ਕਰਕੇ ਗਈ ਸੀ ਇਹ ਮੇਰੇ ਕੋਲ ਥੋੜੀ ਜੀ ਰੇਤ ਆ ਇਹ ਲੈ ਜਾ ਉਹਨੇ ਝੋਲੀ ਅੱਡੀ ਤੇ ਰੇਤ ਪਵਾ ਲਈ ਤੇ ਆਸ਼ੀਰਵਾਦ ਸਮਝ ਕੇ ਲੈ ਗਈ ਫਿਰ ਅੱਗੇ ਗਈ ਤਾਂ ਪਾਰਵਤੀ ਮਾਈ ਮੰਦਰ ਵਿੱਚ ਮਿਲੀ ਉਹ ਪਾਰਵਤੀ ਮਾਈ ਸੋਨੇ ਕਿਹਾ ਧੀਏ ਤੂੰ ਕੱਲ ਵਾਲੀ ਹੈ ਜੋ ਮੇਰੀ ਸੇਵਾ ਕਰਕੇ ਗਈ ਸੀ ਤਾਂ ਉਹਨੇ ਕਿਹਾ ਕਿ ਮੇਰੇ ਕੋਲ ਤਾਂ ਇਹ ਅੰਗਾਰੇ ਆ ਤੂੰ ਇਹ ਲੈ ਲੈ ਉਸਨੇ ਉਹ ਵੀ ਚੋਲੀ ਚ ਪਵਾ ਲਿਆ ਤੇ ਅੱਗੇ ਚਲੀ ਗਈ ਫਿਰ ਉਸ ਨੂੰ ਉਹ ਬਾਬਾ ਜੋ ਛਿਗਜੀ ਭਗਵਾਨ ਸੀ ਉਹਨਾਂ ਦੀ ਸੇਵਾ ਕੀਤੀ ਉਹਨੂੰ ਮਿਲੀ ਧੀ ਤੂੰ ਕੱਲ ਵਾਲੀ ਹੈ ਤਾਂ ਉਹਨੇ ਕਿਹਾ ਹਾਂਜੀ ਉਹਨੇ ਕਿਹਾ ਹੁਣ ਠੀਕ ਹੋ ਉਹਨੇ ਕਿਹਾ ਮੈਂ ਬਿਲਕੁਲ ਠੀਕ ਆ ਮੇਰੇ ਕੋਲ ਥੋੜੀ ਜਿਹੀ ਸਵਾਹ ਆ ਇਹ ਤੂੰ ਲੈ ਜਾ ਪੁੰਨਿਆ ਨੇ ਚੋਲੀ ਅੱਡੀ ਤੇ ਸਵਾਹ ਲੈ ਕੇ ਅੱਗੇ ਤੁਰ ਗਏ ਫਿਰ ਉਹ ਤੁਲਸੀ ਮਾਤਾ ਮਿਲੀ ਧੀ ਇਹ ਤੂੰ ਕੱਲ ਵਾਲੀ ਹੈ ਤੇ ਉਹਨੇ ਕਿਹਾ ਹਾਂ ਮਾਂ ਮੈਂ ਕੱਲ ਵਾਲੀ ਆ ਤੂੰ ਮੇਰੀ ਇੰਨਾ ਸੇਵਾ ਕੀਤੀ ਮੇਰੇ ਕੋਲ ਹੋਰ ਤਾਂ ਕੁਝ ਨਹੀਂ ਆ ਥੋੜੀ ਜੀ ਦੁਲਸੀ ਤੋੜ ਕੇ ਪੁੰਨਿਆਂ ਨੂੰ ਦੇ ਦਿੱਤੀ ਤੇ ਉਹ ਝੋਲੀ ਾੜ ਕੇ ਪਵਾ ਕੇ ਘਰੇ ਚਲੀ ਗਈ ਉਹਨੇ ਸਾਰੀ ਕੋਟਲੀ ਬਣਾਈ ਤੇ ਘਰ ਦੇ ਇੱਕ ਕੋਨੇ ਵਿੱਚ ਰੱਖ ਦਿੱਤੀ ਤੇ ਸ਼ਾਮ ਹੋ ਗਈ ਆਪਣੇ ਘਰ ਦੇ ਕਮਾਂ ਵਿੱਚ ਲੱਗ ਗਈ ਬੱਚਿਆਂ ਲਈ ਰੋਟੀ ਪਾਣੀ ਬਣਾਇਆ ਸਾਫ ਸਫਾਈ ਕੀਤੀ ਸਾਸੌਰੇ ਨੂੰ ਖਵਾਇਆ ਤੇ ਆਪਣੇ ਘਰ ਵਾਲੇ ਨੂੰ ਖਵਾਇਆ ਤੇ ਖੁਦ ਰੋਟੀ ਖਾਦੀ ਤੇ ਸੌਂ ਗਈ ਜਦੋਂ ਸਵੇਰੇ ਉੱਠੀ ਤਾਂ ਪੁੰਨਿਆਂ ਕੀ ਵੇਖਦੀ ਹੈ ਝਾੜੂ ਲਾਉਣ ਲੱਗੀ ਤਾਂ ਹੁੰਦਾ ਕੋਨਾ ਜਿੱਥੇ ਕੋਟਲੀ ਰੱਖੀ ਸੀ ਹੀਰੇ ਮੋਤੀਆਂ ਨਾਲ ਚਮਕਦਾ ਪਿਆ ਸੀ ਉਹਦਾ ਪਤੀ ਬੋਲਿਆ ਪੁੰਨਿਆ ਇਹ ਸਭ ਕੀ ਹੈ ਤੂੰ ਕੱਲ ਕੀ ਲੈ ਕੇ ਆ ਗਈ ਹੈ ਇਹ ਕੀ ਚਮਤਕਾਰ ਹੋ ਗਿਆ ਕਿ ਤੇ ਚੋਰੀ ਕਰਕੇ ਲਿਆਈਆਂ ਤਾਂ ਪੁੰਨਿਆ ਕਹਿਣ ਲੱਗੀ ਮੈਂ ਕਿਤੇ ਚੋਰੀ ਨਹੀਂ ਕੀਤੀ ਇਹ ਸਭ ਕੁਝ ਪ੍ਰਮਾਤਮਾ ਨੇ ਮੈਨੂੰ ਖੁਸ਼ ਹੋ ਕੇ ਦਿੱਤਾ ਹੈ ਉਹਦੀ ਭੈਣ ਨੇ ਜੋ ਉਹਦੇ ਨਾਲ ਵਾਦ ਸਲੋਕੀ ਕੀਤੀ ਸੀ ਉਸ ਬਾਰੇ ਵੀ ਉਸਨੇ ਪਤੀ ਨੂੰ ਨਹੀਂ ਦੱਸਿਆ ਸੀ ਫਿਰ ਉਸਨੇ ਸਾਰੀ ਕਹਾਣੀ ਜਿਵੇਂ ਉਹ ਪੇਕਿਆ ਤੇ ਗਈ ਰਸਤੇ ਵਿੱਚ ਉਹਨੂੰ ਕੌਣ ਮਿਲੇ ਸਾਰੀ ਦੱਸੀ ਪਤਨੀ ਨੇ ਵੀ ਪਤੀ ਨੇ ਵੀ ਹੱਥ ਜੋੜ ਲੈ ਕੇ ਤੂੰ ਸੱਚਮੁੱਚ ਰੱਬ ਦੇ ਦਰਸ਼ਨ ਕਰਕੇ ਆਈਆਂ ਤੂੰ ਸੱਚੀ ਔਰਤਾਂ ਦੁੱਖ ਸੁੱਖ ਸਭ ਦਾ ਜਾਣਦੀ ਤੇਰੇ ਤੇ ਮਹਾਰਾਜ ਮਿਹਰਬਾਨ ਹੋਇਆ ਹੈ ਤੇਰੇ ਸਾਰੇ ਦੁੱਖ ਕੱਟ ਦਿੱਤੇ ਆ ਤੇਰੇ ਦੁੱਖਾਂ ਦਾ ਅੰਤ ਕਰ ਦਿੱਤਾ ਹੁਣ ਪੁੰਨਿਆਂ ਦੇ ਦਿਨ ਬਦਲ ਗਿਆ ਜਿਸ ਦਿਨ ਰੱਬ ਬਦਲੇ ਕੌਣ ਉਸਨੂੰ ਟਾਲਣ ਵਾਲਾ ਕੌਣ ਹੁੰਦਾ ਜਿਸ ਦੇ ਦਿਨ ਰੱਬ ਬਦਲੇ ਉਹਨੂੰ ਕੋਈ ਰੋਕ ਨਹੀਂ ਸਕਦਾ ਪੁੰਨਿਆਂ ਦੇ ਘਰ ਕਿਸੇ ਚੀਜ਼ ਦੀ ਕਮੀ ਨਾ ਰਹੀ ਉਹਦੀ ਟੁੱਟੀ ਜੀ ਝੌਂਪੜੀ ਵਧੀਆ ਘਰ ਬਣ ਗਿਆ ਪਿੰਡ ਵਿੱਚ ਇਹ ਗੱਲ ਅੱਗ ਵਾਂਗ ਫੈਲ ਗਈ ਤਾਂ ਪੁੰਨਿਆਂ ਦੀ ਇਹ ਗੱਲ ਉਸ ਦੀ ਭੈਣ ਮਸਿਆ ਤੱਕ ਪਹੁੰਚੀ ਮਸਿਆ ਸੁਣ ਕੇ ਬੜਾ ਹੀ ਦੁਖੀ ਹੋਈ ਉਹ ਪੱਜੀ ਭੱਜੀ ਪੁੰਨਿਆ ਦੇ ਘਰ ਆਈ ਤੇ ਬੋਲੀ ਤੂੰ ਸੱਚ-ਸੱਚ ਦੱਸ ਇਨੀ ਮੇਰ ਕਿਵੇਂ ਹੋ ਗਈ ਮੈਂ ਤਾਂ ਤੈਨੂੰ ਗਰੀਬ ਰਹਿਣਾ ਹੀ ਵੇਖਣਾ ਚਾਹੁੰਦੀ ਸੀ ਤੂੰ ਅਮੀਰ ਨਹੀਂ ਹੋ ਸਕਦੀ ਉਹ ਕਮੰਡ ਨਾਲ ਗੱਲਾਂ ਕਰਦੀ ਪਈ ਹੈ ਤੇ ਪੁੰਨਿਆ ਨੇ ਕਿਹਾ ਭੈਣ ਤੂੰ ਕੌਣ ਮੈਨੂੰ ਅਮੀਰ ਗਰੀਬ ਕਰਨ ਵਾਲੀ ਹੈ ਰੱਬ ਜੀ ਨੂੰ ਦਿੰਦਾ ਹੈ ਛੱਪਰ ਬਾੜ ਕੇ ਦਿੰਦਾ ਹੈ ਰੱਬ ਦੀ ਮਰਜ਼ੀ ਤੋਂ ਬਿਨਾ ਤਾਂ ਪਤਾ ਵੀ ਨਹੀਂ ਹੁੰਦਾ ਰੱਬ ਨੇ ਮੇਰੀ ਕਿਸਮਤ ਸੁਧਾਰ ਦਿੱਤੀ ਆ ਤਮਸਿਆ ਕਹਿ ਲਗੀ ਸੱਚ-ਸੱਚ ਦੱਸ ਨਹੀਂ ਤਾਂ ਮੈਂ ਰਾਜੇ ਕੋਲ ਤੇਰੀ ਸ਼ਿਕਾਇਤ ਕਰੂੰਗੀ ਪੁੰਨਿਆ ਨੇ ਸਾਰੀ ਗੱਲ ਦੱਸ ਦਿੱਤੀ ਕਿਵੇਂ ਉਹ ਪੇਕੇਆਂ ਤੇ ਗਈ ਤੇ ਰਸਤੇ ਵਿੱਚ ਕੌਣ-ਕੌਣ ਮਿਲਿਆ ਤੇ ਉਹਦੇ ਘਰ ਤੁਹਾਨੂੰ ਦੌਲਤ ਤੇ ਭੰਡਾਰ ਲੱਗਿਆ ਤਮਸਿਆ ਬੋਲੀ ਮੈਂ ਵੀ ਪੇਕੇ ਜਾਵਾਂਗੀ ਤੂੰ ਮੇਰਾ ਅਪਮਾਨ ਕਰ ਪੁੰਨਿਆ ਨੇ ਕਿਹਾ ਮੈਂ ਕਦੀ ਕਿਸੇ ਦਾ અપਮਾਨ ਨਹੀਂ ਕੀਤਾ ਮੈਂ ਤੇਰਾ ਨਹੀਂ ਕਰਨਾ ਉਹ ਆਪਣੇ ਘਰੇ ਗਈ ਪਤੀ ਨੂੰ ਆਂਦੀ ਮੇਰਾ અપਮਾਨ ਕਰੋ ਤਾਂ ਪਤੀ ਨੇ ਕਿਹਾ ਕਿਉਂ ਉਸਨੇ ਕਿਹਾ ਕਰੋ ਉਸਨੇ ਦੋ ਤਿੰਨ ਥੱਪੜ ਲਾ ਦਿੱਤੇ ਫਿਰ ਉਹ ਆਪਣੇ ਪੇਕੇ ਨੂੰ ਤੁਰ ਪਈ ਤੁਰਦੀ ਤੁਰਦੀ ਉਹਨੂੰ ਉਹ ਤુલਸੀ ਮਾਂ ਮਿਲੀ ਉਹ 부ਢੀ عورت ਨੇ ਕਿਹਾ ਮੇਰੇ ਵਾਲ ਵਲ ਜੇ ਪਏ ਹਾ ਤુલਸੀ ਦਾ ਬੁੱਟਾ ਸੁੱਕਾ ਹੈ ਸਾਫ ਸਫਾਈ ਕਰਦੇ ਮੱਸਿਆ ਕਮੰਡੀ ਸੀ ਉਹ ਕਿੱਥੋਂ ਕੰਮ ਕਰਨ ਉਹਨੇ ਕਿਹਾ ਮੇਰੇ ਕੋਲ ਫਾਲਤੂ ਦੇ ਕੰਮਾਂ ਲਈ ਟਾਈਮ ਨਹੀਂ ਤੇ ਇਹ ਕਹਿ ਕੇ ਅੱਗੇ ਤੁਰ ਪਈ ਫਿਰ ਬੁੱਢੇ ਰੂਪ Shiv ਭਗਵਾਨ ਹੁੰਦੇ ਕਿਹਾ ਧੀਏ ਮੇਰੇ ਜ਼ਖਮਾਂ ਤੇ ਬੜੀਆਂ ਮੱਖੀਆਂ ਬੈਂਦੀਆਂ ਨੇ ਤੂੰ ਮੈਨੂੰ ਸਾਫ਼ ਕਰ ਦੇ ਤਾਂ ਉਹ ਨੱਕ ਮੂੰ ਚੜਾ ਕੇ ਅੱਗੇ ਤੁਰ ਗਈ ਅੱਗੇ ਪਾਰਵਤੀ ਮਾਈ ਮਿਲੀ ਬੋਲੀ ਧੀਏ ਮੇਰੇ ਜੂਆਂ ਪਈਆਂ ਮੇਰੇ ਮੰਦਰ ਦੀ ਸਫਾਈ ਕਰ ਦੇ ਤੇ ਕਹਿੰਦੀ ਮੇਰੇ ਕੋਲ ਫालतू ਕੰਮਾਂ ਲਈ ਟਾਈਮ ਨਹੀਂ ਇਹ ਕਹਿ ਕੇ ਅੱਗੇ ਤੁਰ ਪਈ ਫਿਰ ਇਹਨੂੰ ਗੰਗਾ ਮਈਆ ਮਿਲੀ ਕੇ ਗੰਗਾ ਮਾਤਾ ਕਹਿਣ ਲੱਗੀ ਇਹ ਮੇਰੀ ਘਰ ਦੀ ਸਫਾਈ ਕਰ ਦੇ ਮੇਰਾ ਸਿਰ ਵੇਖਦੇ ਉਹਨੇ ਕਿ ਆ ਬੁੱਢੀ ਮੇਰੇ ਕੋਲ ਟਾਈਮ ਨਹੀਂ ਮੈਂ ਕਿਸੇ ਜੰਗੇ ਕੰਮ ਲਈ ਜਾ ਰਹੀ ਆ ਮੈਨੂੰ ਰੋਕੋ ਟੋਕੋ ਉਹ ਗੰਗਾ ਪਾਰ ਕਰਕੇ ਆਪਦੇ ਪੇਕਿਆਂ ਤੇ ਚਲੀ ਗਈ ਨਾ ਭਾਬੀ ਨੂੰ ਮਿਲੀ ਸਿੱਧੀ ਮਾਂ ਕੋਲ ਬਹਿ ਗਈ ਤੇ ਲੱਗੀ ਪੁੰਨਿਆਂ ਦੀਆਂ ਚੁਗਲੀਆਂ ਕਰਨ ਪੁੰਨੇ ਆਈ ਸੀ ਭਾਬੀ ਨੇ ਉਹਨੂੰ ਬਹੁਤ ਕੁਝ ਦਿੱਤਾ ਹੈ ਤੇ ਉਹ ਤਾਂ ਕੁਝ ਹੀ ਦਿਨਾਂ ਵਿੱਚ ਉਹਦੀ ਜ਼ਿੰਦਗੀ ਬਦਲ ਗਈ ਹੈ ਉਹ ਧਨ ਦੌਲਤ ਵਾਲੀ ਬਣ ਗਈ ਉਸਨੇ ਮਾਂ ਦੀ ਤੇ ਭਾਬੀ ਦੀ ਲੜਾਈ ਕਰਾ ਦਿੱਤੀ ਉਸ ਨੇ ਕਿਹਾ ਮੈਂ ਤਾਂ ਉਸ ਨੂੰ ਸਾੜੀ ਤੋਂ ਬਿਨਾ ਕੋਈ ਦਿੱਤਾ ਹੀ ਨਹੀਂ ਉਹ ਤਾਂ ਉਹਦੀ ਕਿਸਮਤ ਤੇ ਉਹਦੇ ਚੰਗੇ ਕਰਮ ਇਸ ਲਈ ਰੱਬ ਨੇ ਉਹਦੀ ਸੁਣ ਲਈ ਪਰ ਮੱਸਿਆ ਨੂੰ ਕਿੱਥੇ ਚੈਨ ਪਵੇ ਉਹਨੇ ਬਹੁਤ ਲੜਾਈ ਕਰਵਾਈ ਕਹਿਣ ਲੱਗੀ ਭਾਬੀ ਮੈਨੂੰ ਇੱਕ ਸਾੜੀ ਦੇ ਤਾਂ ਭਾਬੀ ਨੇ ਕਿਹਾ ਮੇਰੇ ਕੋਲ ਤੇਰੇ ਦੇਣ ਲਈ ਕੋਈ ਸਾੜੀ ਨਹੀਂ ਤਾਂ ਉਸ ਦੀ ਮਾਂ ਨੇ ਕਿਹਾ ਤੂੰ ਇੰਜ ਕਰ ਮੇਰੇ ਕੋਲ ਵਾਧੂ ਕੋਸ਼ ਹੈ ਤੂੰ ਮੇਰੇ ਤੋਂ ਮੰਗ ਮੈਂ ਤੈਨੂੰ ਦਿੰਨੀ ਐ ਇਸ ਕਰਕੇ ਉਹ ਉਹ ਇਹ ਸਭ ਕੁਝ ਲੈ ਕੇ ਉੱਥੋਂ ਦੁਰਪਈ ਤੇ ਰਸਤੇ ਵਿੱਚ ਆਈ ਗੰਗਾ ਮਾਈ ਮੁੰਨੇ ਕਿਹਾ ਮੇਰੇ ਕੋਲ ਥੋੜੀ ਜੀ ਰੇਤ ਆ ਲੈ ਜਾ ਤਾਂ ਉਹਨੂੰ ਜਾਦਾ ਆ ਕਿ ਪੁੰਨਿਆ ਵੀ ਨੂੰ ਵੀ ਰੇਤ ਮਿਲੀ ਸੀ ਉਹਨੇ ਆਪਦੀ ਚੋਲੀ ਚ ਪਵਾ ਲਈ ਤੇ পার্বਤ ਮਾਈ ਤੋਂ ਲੈ ਕੇ ਰੇਤ ਅੱਗੇ ਤੁਰ ਪਈ ਅੱਗੇ ਉਹਨੂੰ ਭੋਲੇ ਬਾਬਾ ਮਿਲੇ ਉਹਨੇ ਕਿਹਾ ਮੇਰੇ ਕੋਲ ਅੰਗਾਰੇ ਆ ਤੇ ਉਹਦੇ ਕੋਲ ਉਹਨੇ ਨਾ ਲੈ ਉਹਦਾ ਜਾਨ ਨੂੰ ਦੇ ਲ ਉਹਦੇ ਕੋਲ ਨਾ ਕੀਤਾ ਫਿਰ ਬੁੱਢੀ ਮਾਈ ਮਿਲੀ ਤੁਲਸੀ ਮਾਈ ਨੇ ਜੋ ਪੁੰਨਿਆ ਨੂੰ ਦਿੱਤਾ ਉਹਨੂੰ ਦਿੱਤਾ ਉਹ ਸਾਰਾ ਕੁਝ ਲੈ ਕੇ ਆਪਣੇ ਘਰ ਰੱਖ ਕੇ ਦਿੱਤਾ ਤੇ ਸ਼ਾਮ ਨੂੰ ਰੋਟੀ ਪਾਣੀ ਕੀਤਾ ਸਵੇਰੇ ਉੱਠ ਕੇ ਝਾੜੂ ਲਾਉ ਲੱਗੀ ਦਾ ਕੋਨੇ ਦੇ ਵਿੱਚ ਕੀੜੇ ਮਕੌੜੇ ਤੁਰੇ ਫਿਰ। ਫਿਰ ਇੱਕਦਮ ਘਰ ਵਿੱਚ ਆਗ ਲਹੀ ਲੱਗ ਗਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਹੁਣ ਉਹ ਪੁੰਨਿਆਂ ਨੂੰ ਗਾਲ੍ਹਾਂ ਕੱਢਣ ਲੱਗੀ ਕਿ ਪਤਾ ਨਹੀਂ ਮੇਰੇ ਤੇ ਕਿਹੜਾ ਜਾਦੂ ਟੂਣਾ ਕਰਵਾ ਦਿੱਤਾ ਹੈ। ਆਪਣੇ ਘਰ ਤਾਂ ਇੰਨੀ ਦੌਲਤ ਹੋ ਗਈ ਹੈ ਤੇ ਮੇਰਾ ਘਰ ਸੜ ਗਿਆ ਹੈ। ਸੋ ਸਾਰੇ ਕਹਿਣ ਲੱਗੇ ਮੱਸਿਆ ਸਭ ਤੇਰੇ ਲਾਲਚ ਦਾ ਫਲ ਹੈ। ਸਾਰੇ ਕਹਿਣ ਲੱਗੇ ਤੂੰ ਕੁੰਨਿਆਂ ਦਾ ਭਲਾ ਸੋਚਣ ਵਾਲੀ ਤੇ ਪਾਠ ਪੂਜਾ ਕਰਨ ਵਾਲੀ ਨਹੀਂ ਬਣੀ ਉਹ ਸਭ ਦਾ ਭਲਾ ਸੋਚਦੀ ਐ ਇਸ ਲਈ ਉਹਨੂੰ ਸਭ ਕੁਝ ਮਿਲ ਗਿਆ ਤੂੰ ਕਮੰਡੀ ਸੁਭਾਅ ਹੋਣ ਕਰਕੇ ਰੱਬ ਨੇ ਤੈਨੂੰ ਇਹ ਸਭ ਕੁਝ ਨਹੀਂ ਦਿੱਤਾ ਆਉਣ ਵਾਲੇ ਸਮੇਂ ਵਿੱਚ ਤੂੰ ਵੀ ਵਧੀਆ ਵਿਚਾਰਾਂ ਵਾਲੀ ਬਣ ਹੋ ਸਕੇ ਤਾਂ ਕੁੰਨਿਆਂ ਦੀ ਤਰ੍ਹਾਂ ਵਿਵਹਾਰ ਕਰ ਤੇਰੇ ਦਿੱ ਸੁਧਰ ਜਾਣਗੇ ਤੇ ਲਾਲਚ ਕਰਨਾ ਬਹੁਤ ਮਾੜੀ ਗੱਲ ਐ ਲਾਲਚ ਬੁਰੀ ਬਲਾਹ ਹੁੰਦਾ ਤੇਰੇ ਘਰ ਵਿੱਚ ਇੰਨੇ ਦੌਲਤਾਂ ਤੇ ਭੰਡਾਰ ਸੀ ਫਿਰ ਵੀ ਤੂੰ ਲਾਲਚ ਨਾ ਭਰੀ ਰਹੀ ਉਹ ਵਿਚਾਰੀ ਗਰੀਬ ਸੀ ਸਾਰਿਆਂ ਦੇ ਦੁੱਖ ਵਿੱਚ ਸੁੱਖ ਉਹੇ ਸਾਥ ਦਿੰਦੀ ਸੀ ਇਸ ਲਈ ਰੱਬ ਨੇ ਉਹਦੀ ਸੁਣ ਲਈ ਸੋ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ ਜੋ ਮਹਾਰਾਜ ਜਿਸ ਵਿੱਚ ਜਿੰਨੇ ਵਿੱਚ ਰੱਖੇ ਉਹਨੇ ਵਿੱਚ ਰਹਿਣਾ ਚਾਹੀਦਾ ਹੈ ਇਸ ਵੀਡੀਓ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ ਮੈਨੂੰ ਜਰੂਰ ਦੱਸਣਾ ਇਹ ਇਹੀ ਸਿੱਖਿਆ ਹੈ ਜੀ ਲਾਲਚ ਜਿਹੜਾ ਸਭ ਤੋਂ ਵੱਡੀ ਪੂਰੀ ਬਲਾਏ ਤੁਸੀਂ ਵੀ ਦੱਸਣਾ ਤੁਹਾਨੂੰ ਕੀ ਵਧੀਆ ਲੱਗਾ ਵੀਡੀਓ ਚੰਗੀ ਲੱਗੀ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਨਾ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ